ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਅੰਮ੍ਰਿਤਪਾਲ ਦੇ ਨਾਲ ਜਿਹੜਾ ਕਿ ਕੇਜਰੀਵਾਲ ਦੇ ਤਸੀਫੇ ਦਾ ਜਿਹੜੀ ਕਿ ਹੁਣ ਸ਼ੋਰ ਮੱਚ ਗਿਆ ਆਪਣੇ ਹਿੰਦੁਸਤਾਨ ਦੇ ਵਿੱਚ ਕਿ ਜਿਹੜਾ ਕੇਜਰੀਵਾਲ ਤਸੀਫਾ ਦੇ ਰਿਹਾ ਮੁੱਖ ਮੰਤਰੀ ਦੀ ਕੁਰਸੀ ਤੋਂ, ਤੁਹਾਨੂੰ ਪਤਾ ਕਿ ਉਹਦਾ ਅਸਲੀ ਰਾਜ ਕੀ ਹੈ। ਭਾਈ ਅੰਮ੍ਰਿਤਪਾਲ ਦੇ ਨਾਲ ਜਾ ਕੇ ਜੁੜ ਗਈ ਇਹ ਗੱਲ ਕਿਵੇਂ? ਇਹਦੇ ਪਿੱਛੇ ਦਾ ਮਾਮਲਾ ਭਾਈ ਅੰਮ੍ਰਿਤਪਾਲ ਨੇ ਜਿਹੜਾ ਕਿ ਕਰਵਾ ਦਿੱਤਾ ਹੈ। ਹੁਣ ਤੁਸੀਂ ਕਹੋਗੇ ਕਿ ਭਾਈ ਅੰਮ੍ਰਿਤਪਾਲ ਦੇ ਨਾਲ ਇਸ ਗੱਲ ਦਾ ਲੈਣਾ ਦੇਣਾ ਕੀ ਹੈ, ਪਰ ਮੈਂ ਤੁਹਾਨੂੰ ਅੱਜ ਸਾਬਤ ਕਰੂੰਗਾ, ਤੁਹਾਡੇ ਸਾਹਮਣੇ ਉਹ ਸਬੂਤ ਪੇਸ਼ ਕਰੂੰਗਾ ਕਿ ਭਾਈ ਅੰਮ੍ਰਿਤਪਾਲ ਨੇ ਜਿਹੜਾ ਕਿ ਕੰਮ ਕਰ ਦਿੱਤਾ, ਉਹ ਤੁਹਾਡੇ ਸਾਹਮਣੇ ਮੈਂ ਦੱਸੂੰਗਾ ਵੀ ਗੱਲ ਹੈ ਕੀ ਹੈ। ਜਿਹੜੀ ਭਾਈ Amritpal Singh ਨੇ ਚਾਲ ਚੱਲੀ ਹੈ, ਪੂਰੀ ਪਾਰਟੀ ਨੂੰ ਹਿਲਾ ਕੇ ਰੱਖ ਦਿੱਤਾ, ਜਿਹੜੀ ਕਿ ਆਮ ਆਦਮੀ ਪਾਰਟੀ ਆ ਪੰਜਾਬ ਦੇ ਵਿੱਚ। ਹੁਣ ਤੁਸੀਂ ਕਹੋਗੇ ਪੰਜਾਬ ਵਾਸੀਓ, ਖਾਸ ਕਰਕੇ ਸਾਡੇ ਸਿੱਖ ਕਹਿਣਗੇ ਵੀ ਇਹ ਗੱਲ ਕਿਵੇਂ ਹੋ ਸਕਦੀ ਹੈ, ਪਰ ਮੈਂ ਤੁਹਾਡੇ ਸਾਹਮਣੇ, ਤੁਹਾਨੂੰ ਪਤਾ ਵੀ ਮੈਂ ਦਲੀਲਾਂ ਦੇ ਤੇ ਸੱਚ ਦੇ ਆਧਾਰ ਤੇ ਗੱਲ ਕਰਦਾ ਹੁੰਨਾ, ਪਰ ਮੈਂ ਤੁਹਾਨੂੰ ਇਹ ਗੱਲ ਸਾਬਤ ਕਰਕੇ ਦਿਖਾਊਂਗਾ, ਤੁਸੀਂ ਮੰਨ ਜਾਓਗੇ ਕਿ ਭਾਈ ਅੰਮ੍ਰਿਤਪਾਲ ਨੇ ਜਿਹੜੀ ਚਾਲ ਚੱਲੀ ਹੈ ਉਹ ਇਹਨਾਂ ਦੀ ਪਾਰਟੀ ਤੇ ਬੜੀ ਭਾਰੀ ਪੈ ਚੁੱਕੀ ਹੈ। ਇਹ ਕਿਤੇ ਨਾ ਕਿਤੇ ਦੇਖਣ ਵਾਲੀ ਗੱਲ ਆ। ਹੁਣ ਸਾਡੇ ਪੰਜਾਬ ਦੇ ਲੋਕ ਨਹੀਂ ਮੰਨਣੇ ਕਿ ਭਾਈ ਅੰਮ੍ਰਿਤਪਾਲ ਨੇ ਜਿਹੜੀ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਚਾਲ ਚੱਲੀ ਹੈ, ਉਸੇ ਦੇ ਕਾਰਨ ਹੀ ਇਹ ਤਸੀਫਾ ਮਿਲ ਰਿਹਾ ਇਸ ਨੂੰ। ਜਿਹੜਾ ਕਿ ਕੇਜਰੀਵਾਲ ਹੈ, ਇਹਨੂੰ ਤਸੀਫਾ ਦਿਵਾਉਣ ਵਾਲਾ ਕੌਣ ਹੈ? ਭਾਈ ਅੰਮ੍ਰਿਤਪਾਲ ਸਿੰਘ। ਹੁਣ ਤੁਸੀਂ ਕਹੋਗੇ ਬੰਦਾ ਬਕਵਾਸ ਮਾਰ ਰਿਹਾ ਹੋਊਗਾ, ਨਹੀਂ, ਸੱਚ ਹੈ। ਮੈਂ ਦੱਸੂਗਾ ਵੀ ਸੱਚ ਹੈ ਕੀ ਹੈ। ਪਹਿਲਾ ਨੰਬਰ ਦੇਖੋ, ਸੁਪਰੀਮ ਕੋਰਟ ਦਾ ਆਰਡਰ ਹੈ ਵੀ ਤੂੰ ਜਿਹੜਾ ਕਿ ਮੁੱਖ ਮੰਤਰੀ ਦੇ ਕਾਰਿਆਲਿਆ ਹੁੰਦਾ ਹੈਗਾ ਉਹਦੇ ਵਿੱਚ ਨਹੀਂ ਜਾ ਸਕਦਾ। ਤਾਂ ਹੁਣ ਮੈਂ ਦੱਸਦਾ ਤੁਹਾਨੂੰ ਵੀ ਕਿਹੜੇ ਹਿਸਾਬ ਦੇ ਨਾਲ ਭਾਈ Amritpal Singh ਨੇ ਇਹਨਾਂ ਨੂੰ ਮਾਂਜਿਆ। ਮੰਨਣੀ ਪੈਣੀ ਹੈ ਤੁਹਾਨੂੰ ਇਹ ਗੱਲ। ਦੇਖੋ, ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦਿਖਾਉਣਾ, ਖੜ ਜਾਓ। ਇਹ ਬਹੁਤ ਵੱਡੀ ਅਪਡੇਟ ਆ ਪੰਜਾਬੀਓ, ਇੱਕ ਇੱਕ ਭੈਣ ਭਰਾ ਨੂੰ ਸੁਣਨ ਵਾਲੀ ਗੱਲ ਆ। ਇਹ ਬੰਦਾ ਇੱਕ, ਪਹਿਲਾਂ ਤਾਂ ਇਹਦਾ ਬਿਆਨ ਸੁਣੋ ਕਿ ਜਿਹਨੇ ਕੇਜਰੀਵਾਲ ਨੂੰ ਰੋਕਿਆ ਸੀ ਕਾਹਦੇ ਤੋਂ, ਕਿ ਤੂੰ ਸਿਆਸਤ ਹੀ ਨਾ ਕਰ। ਸਟਾਰਟਿੰਗ ਦੀ ਗੱਲ ਹੈ ਇਹ, ਜਦੋਂ ਦਿੱਲੀ ਦੇ ਵਿੱਚ ਧਰਨੇ ਲੱਗਿਆ ਕਰਦੇ ਸੀ ਉਦੋਂ ਦੀ ਗੱਲ ਆ। ਤੇ ਪਹਿਲਾਂ ਇੱਕ ਬਿਆਨ ਸੁਣੋ, ਛੋਟਾ ਜਿਹਾ ਬਿਆਨ ਆ, ਬਾਹਲਾ ਟਾਈਮ ਨਹੀਂ, 1 ਮਿੰਟ 21 ਸੈਕਿੰਡ ਦਾ। ਤਾਂ ਮੈਂ ਚਾਹੂੰਗਾ ਤੁਸੀਂ ਸੁਣੋ, ਤਾਂ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸੂਗਾ ਵੀ ਭਾਈ ਅੰਮ੍ਰਿਤਪਾਲ ਨੇ ਇਹਨਾਂ ਨੂੰ ਕਿਵੇਂ ਮਾਂਜਿਆ। ਆ ਸੁਣੋ।
मैं पहले से ही बता रहा था राजनीति में नहीं जाना, समाज की सेवा करो, बहुत बड़ा आदमी बन जाएगा। समाज सेवा ये अपने जीवन में आनंद देती है, वो आनंद में डूबे रहो। लेकिन उसके दिल में नहीं रहा, कोई बात आई नहीं। और आज जो होना तो हो गया।
ਸੁਣ ਲਿਆ, ਇਹ ਕਹਿੰਦਾ ਸੀ ਵੀ ਜੋ ਹੋਣਾ ਇਹ ਅੰਨਾ ਹਜ਼ਾਰੀਆ। ਇਹ ਕਹਿੰਦਾ ਸੀ ਵੀ ਮੈਂ ਰੋਕਿਆ ਸੀ ਸਿਆਸਤ ਨਾ ਕਰ, ਪਰ ਕਹਿੰਦਾ ਜਿਹੜਾ ਕੁਝ ਹੋਣਾ ਸੀ ਉਹ ਹੋ ਗਿਆ। ਪੰਜਾਬੀ ਉਹ ਸਾਰਿਆਂ ਨੂੰ ਪਤਾ ਹੈ, ਤੁਹਾਨੂੰ ਪਤਾ ਵੀ ਕੇਜਰੀਵਾਲ ਤਸੀਫਾ ਦੇਣ ਜਾ ਰਿਹਾ, ਪਰ ਮੈਂ ਦੱਸਦਾ ਹੁਣ ਤਸੀਫਾ ਕਿਵੇਂ ਦਵਾ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਬੈਠ ਕੇ। ਇਹ ਚਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਕੌੜੀ ਲੱਗਦੀ ਹੋਊ, ਗੱਲ ਲੱਗੀ ਜਾਵੇ ਕਿਸੇ ਨੂੰ, ਪਰ ਗੱਲ ਸੱਚ ਮੈਂ ਸਾਬਤ ਕਰੂੰ ਅੱਜ ਕਿ ਕਿਵੇਂ ਇਹਦਾ ਤਸੀਫਾ ਦਵਾਇਆ ਜਾ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਦੁਆਰਾ, ਤੇ ਦੂਜੇ ਬੰਦੀ ਸਿੰਘਾਂ ਦਾ ਵੀ ਵਿੱਚੇ ਹੱਥ ਹੈ। ਹੁਣ ਤੁਸੀਂ ਕਹੋਗੇ ਬਕਵਾਸ ਹੀ ਹੈ, ਮੈਂ ਦੱਸਦਾ ਹੁਣ ਸੱਚ ਕੀ ਹੈ, ਤੁਸੀਂ ਮੰਨੋਗੇ। ਦੇਖੋ, ਬੜਾ ਹੀ ਭਿਆਨਕ ਮੰਜ਼ਰ ਹੈ ਪੰਜਾਬ ਦਾ। ਤਾਂ ਤੁਸੀਂ ਸਮਝੋ ਪੰਜਾਬ ਦੀ ਜਿਹੜੀ ਸਾਡੇ ਗੌਰਮੈਂਟ ਕਿਹੜੀ ਹੈ, ਆਮ ਆਦਮੀ ਪਾਰਟੀ ਦੀ। ਡਿਬਰੂਗੜ੍ਹ ਘੱਲਣ ਵਾਲਾ ਕੌਣ ਹੈ? ਭਾਈ ਅੰਮ੍ਰਿਤਪਾਲ ਸਿੰਘ ਨੂੰ ਆਮ ਆਦਮੀ ਪਾਰਟੀ, ਯਾਨੀ ਕਿ ਭਗਵੰਤ ਮਾਨ। ਚੱਲਦੀ ਕਿੱਥੋਂ ਆ ਸਾਡੀ ਸਰਕਾਰ ਪੰਜਾਬ ਦੀ? ਦਿੱਲੀਓਂ। ਤਾਂ ਹੁਣ ਦੇਖੋ ਕਿ ਮੇਨ ਪੁਆਇੰਟ ਦੱਸਦਾ, ਤੁਸੀਂ ਮੰਨੋਗੇ ਵੀ ਹਾਂ ਵਾਕਈ ਗੱਲ ਤੇਰੀ ਸੱਚ ਆ ਭਾਈ। ਦੇਖੋ ਗੱਲ ਇਹ ਹੈ, ਭਾਈ ਅੰਮ੍ਰਿਤਪਾਲ ਇਹਨਾਂ ਲਈ ਜੇਲ੍ਹ ਦੇ ਵਿੱਚ ਬੰਦ ਹੈ, ਪਰ ਨਹੀਂ, ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਲਈ ਜੇਲ੍ਹ ਦੇ ਵਿੱਚ ਬੰਦ ਹੈ, ਪਰ ਮੈਂ ਕਹਿੰਦਾ ਵੀ ਜਿਹੜੀ ਅਸਲੀ ਗੱਲ ਹੈ ਉਹ ਹੁਣ ਤੁਹਾਡੇ ਮੰਨਣਯੋਗ ਹੋਣੀ ਹੈ ਜਿਹੜੀ ਕਿ ਮੈਂ ਕਹਿਣ ਜਾ ਰਿਹਾ। ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਲਈ ਜੇਲ੍ਹ ਦੇ ਵਿੱਚ ਬੰਦ ਹੈ, ਜਿਹੜੇ ਸਾਡੇ ਲੋਕ ਨੇ, ਸਿੱਖ ਨੌਜਵਾਨ ਜਾਂ ਸਾਡਾ ਪੂਰਾ ਸਿੱਖ ਸਮਾਜ, ਸਾਡੇ ਪੰਜਾਬ ਦੇ ਲੋਕ, ਇਹਨਾਂ ਲਈ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਕਿ ਇੱਕ ਤਪੱਸਿਆ ਕਰ ਰਿਹਾ, ਬੰਦੀ ਸਿੰਘ ਨਾਲ ਦੇ, ਉਹ ਇੱਕ ਟਾਈਮ ਐ ਸਮਝ ਸਕਦੇ ਸੀ ਉਹ ਤਪਸਵੀ ਨੇ। ਕਿਉਂ? ਇਹਨਾਂ ਨੂੰ ਤਾਂ ਐ ਅਸੀਂ ਜੇਲ੍ਹ ਦੇ ਵਿੱਚ ਬੰਦ ਕਰਤੇ, ਪਰ ਜੇਲ੍ਹ ਦੇ ਵਿੱਚ ਬੈਠੇ ਉਹ ਕਰਦੇ ਕੀ ਨੇ, ਇਹ ਬੜੀ ਅਹਿਮ ਗੱਲ ਹੈ। ਤੇ ਹੁਣ ਤੁਸੀਂ ਮੰਨੋਗੇ ਵੀ ਉਹ ਗੱਲ ਹੈ ਕੀ ਹੈ। ਭਾਈ ਅੰਮ੍ਰਿਤਪਾਲ ਸਿੰਘ ਰਹਿਰਾਸ ਦਾ ਪਾਠ ਕਰਦੇ ਨੇ, ਸੁਖਮਨੀ ਸਾਹਿਬ ਦਾ ਵੀ ਪਾਠ ਕਰਦੇ ਨੇ, ਬਹੁਤ ਸਾਰੇ ਹੋਰ ਪਾਠ ਨੇ ਜਿਨ੍ਹਾਂ ਦਾ ਕਿ ਮੈਨੂੰ ਚਲੋ ਨਾਮ ਨਹੀਂ ਪਤਾ ਹੋਣਾ, ਪਰ ਕਿਤੇ ਨਾ ਕਿਤੇ ਪੰਜਾਬੀਓ ਉਹਨਾਂ ਦਾ ਜਿਹੜਾ ਕਿ ਪ੍ਰਕੋਪ ਹੈ ਪ੍ਰਮਾਤਮਾ ਦਾ, ਚੁੱਪਚਾਪ ਬੈਠੇ ਸਿੰਘਾਂ ਦਾ ਤਸੀਹੇ ਝੱਲੀ ਜਾਂਦੇ ਜਿਹੜੇ, ਉਹਨਾਂ ਦਾ ਪ੍ਰਕੋਪ ਇਸ ਪਾਰਟੀ ਦੇ ਉੱਤੇ ਪੈ ਚੁੱਕਿਆ, ਇਹਨਾਂ ਦੇ ਦੁਸ਼ਮਣਾਂ ਦੇ ਉੱਤੇ ਇਹਨਾਂ ਤੇ ਪੈ ਚੁੱਕਿਆ, ਜਿਹੜੀ ਪਾਰਟੀ ਸਾਡੇ ਸਿੱਖਾਂ ਨੌਜਵਾਨਾਂ ਦੀ ਦੁਸ਼ਮਣ ਹੈ, ਸਾਡੇ ਪੰਜਾਬ ਦੀ ਦੁਸ਼ਮਣ ਹੈ। ਦਿੱਲੀਓਂ ਚੱਲਦੀ ਸੀ, ਪੰਜਾਬ ਘੰਟੀ ਖੜਕਦੀ ਸੀ ਤੇ ਫਿਰ ਸਾਡੇ ਪੰਜਾਬ ਦੀ ਸਰਕਾਰ ਕੋਈ ਹਲਚਲ ਚਾਹੁੰਦੀ ਸੀ।
ਤਾਂ ਤੁਸੀਂ ਸਮਝੋ ਕਿ ਜਿਹੜਾ ਭਾਈ ਅੰਮ੍ਰਿਤਪਾਲ ਵਰਗੇ ਸਿੰਘ ਉੱਥੇ ਜਪਜੀ ਸਾਹਿਬ ਦਾ ਪਾਠ ਤੇ ਹੋਰ ਬਥੇਰੇ ਪਾਠ ਕਰਦੇ ਨੇ, ਉਹਨਾਂ ਦਾ ਕਿਤੇ ਨਾ ਕਿਤੇ ਪ੍ਰਕੋਪ ਜਿਹੜਾ ਪ੍ਰਮਾਤਮਾ ਦਾ ਪ੍ਰਕਾਸ਼ ਉਹ ਇਹਨਾਂ ਦੇ ਉੱਤੇ ਪੈ ਚੁੱਕਿਆ, ਜਿਹੜਾ ਕਿ ਐਸੀ ਦ੍ਰਿਸ਼ਟੀ ਪਾਈ ਕਿ ਪੂਰੀ ਦੀ ਪੂਰੀ ਕਾਇਆ ਪਲਟ ਕੇ ਰੱਖ ਦਿੱਤੀ ਇਹਨਾਂ ਜ਼ਾਲਮਾਂ ਦੀ। ਇਹੀ ਸੀਗਾ ਸੱਚ ਵੀ ਜਿਹੜਾ ਕਿ ਭਾਈ ਅੰਮ੍ਰਿਤਪਾਲ ਦੀ ਚਾਲ ਕਿਹੜੀ ਸੀ, ਉਹ ਆਪਣੇ ਗੁਰੂ ਦਾ ਸਿੰਘ ਨਾਮ ਜਪੀ ਜਾਂਦੇ ਨੇ ਤੇ ਇਧਰਲੇ ਪਾਸੇ ਜਿਹੜੇ ਕਿ ਇਹ ਢਹਿ ਢੇਰੀ ਹੋ ਰਹੇ ਨੇ, ਉਹ ਐਵੇਂ ਨਹੀਂ ਹੋ ਰਹੇ। ਇਹ ਤਸੀਹੇ ਜਿਹੜੇ ਝੱਲ ਰਹੇ ਨੇ ਸਾਡੇ ਸਿੰਘ, ਜਿਹੜਾ ਤਸ਼ੱਦਦ ਉਹਨਾਂ ਦੇ ਉੱਤੇ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਦੁਆਰਾ, ਉਹੀ ਇਹਨਾਂ ਨੂੰ ਇਹਨਾਂ ਦਾ ਲੈ ਕੇ ਬੈਠੀ ਜਾਂਦਾ। ਕਿਉਂਕਿ ਇਹ ਸੋਚਦੇ ਨੇ ਵੀ ਅਸੀਂ ਸਦਾ ਹੀ ਰਾਜ ਕਰਾਂਗੇ, ਸਾਡੀ ਸਰਕਾਰ ਹੈ, ਪਰ ਨਹੀਂ, ਉਹ ਵਾਹਿਗੁਰੂ, ਉਹ ਪ੍ਰਮਾਤਮਾ, ਉਹ ਸਭ ਜਾਣਦਾ। ਗੱਲਾਂ ਕਰਦਾ ਸੀ ਕੇਜਰੀਵਾਲ ਸਟੇਜ ਦੇ ਉੱਤੇ ਚੜ੍ਹ ਕੇ, ਕਹਿੰਦਾ ਆਹ ਮੇਰੇ ਹੱਥ ਦੇ ਵਿੱਚ ਆ ਆਪਣਾ ਭਗਤ ਸਿੰਘ ਦੀ ਕਿਤਾਬ। ਕੀ ਉਹ ਜਾਣਦਾ ਜਿਹਦੀ ਕਿਤਾਬ ਹੱਥ ਦੇ ਵਿੱਚ ਫੜੀ ਖੜਾ ਹੈ, ਤੈਨੂੰ ਐ ਨਹੀਂ ਪਤਾ ਵੀ ਹੈ ਕੌਣ ਹੈ? ਉਹੀ ਪੰਜਾਬ ਦਾ ਸੂਰਮਾ ਜਿਹਨੇ ਦੇਸ਼ ਆਜ਼ਾਦ ਕਰਵਾਇਆ ਸੀ, ਤੇ ਤੁਸੀਂ ਉਹਨਾਂ ਦੀ ਰੀਸ ਕਿੱਥੋਂ ਕਰ ਲਓਗੇ? ਇਤਿਹਾਸ ਦੱਸਣ ਲੱਗ ਜਾਂਦੇ ਆ, ਨਾਟਕ ਕਰਦੇ ਆ ਜਿਹੜੇ ਤੁਸੀਂ, ਇਹ ਸਾਡੇ ਸਾਹਮਣੇ ਨਹੀਂ ਚੱਲਦੇ। ਹੁਣ ਮੈਨੂੰ ਪਤਾ ਹੈ ਸਾਡੀ ਜਨਤਾ ਸਮਝ ਗਈ ਹੈ। ਇਹ ਜਿਹੜਾ ਬੰਦਾ ਹੈ, ਇਹਦੀ ਗੱਲ ਦੇ ਵਿੱਚ ਤਾਂ ਦੇਖੋ ਵੈਸੇ ਅੱਛਾ, ਦੂਜੀ ਗੱਲ ਆਪਦੇ ਮੂੰਹ ਨਾਲ ਕਹਿ ਦਿੱਤਾ ਪੰਜਾਬੀਆਂ ਨੇ, ਮੈਂ ਅਸਤੀਫਾ ਦਿੰਦਾ, ਪਰ ਜਿਹੜੀ ਚਾਲ ਹੈ ਉਹ ਸਾਡੇ ਸਿੰਘਾਂ ਨੇ ਜਿਹੜੀ ਡੂੰਘੀ ਚੱਲੀ ਹੈ, ਜਿਹੜੀ ਕਿ ਕਿਸੇ ਦੇ ਨਾ ਤਾਂ ਉਹ ਪਕੜ ਦੇ ਵਿੱਚ ਆਵੇ, ਨਾ ਉਹਨੂੰ ਕੋਈ ਕਾਨੂੰਨ ਅਰੈਸਟ ਕਰ ਸਕਦਾ। ਉਹ ਚਾਲ ਆ ਸਾਡੇ ਸਿੰਘਾਂ ਦੀ ਜਿਹੜੀ ਕਿ ਅੰਦਰੋਂ ਚੱਲੀ ਜਾਂਦੀ ਹੈ ਮਨ ਦੇ ਵਿੱਚੋਂ, ਨਾ ਕੋਈ ਉਹਨੂੰ ਅਦਾਲਤ ਮਾਰੇ ਤੇ ਨਾ ਕੋਈ ਕਾਨੂੰਨ ਆ ਉਹਨੂੰ ਅਰੈਸਟ ਕਰੇ। ਇਹ ਆ ਗੁਰੂਆਂ ਦੀ ਚਾਲ ਤੇ ਸਾਡੇ ਗੁਰੂਆਂ ਦੇ ਬਾਣੀ ਦਾ ਜਿਹੜਾ ਪ੍ਰਕਾਸ਼ ਆ, ਪ੍ਰਕੋਪ ਹੈ ਇਹ ਜ਼ਾਲਮਾਂ ਦੇ ਉੱਤੇ। ਇਹ ਜਿਹੜੇ ਇੰਨੇ ਮੈਂ ਕਹਿੰਦਾ ਵੀ ਜਿਹੜਾ ਕਿ ਬੇਅੰਤੇ ਬੁੱਚੜ ਨਾਲ ਤੁਲਨਾ ਕਰਦਾ ਹਰ ਇੱਕ ਬੰਦਾ, ਇਹ ਉਹਦੇ ਤੋਂ ਵੀ ਜ਼ਿਆਦਾ ਜ਼ਾਲਮ ਨਿਕਲੇ ਨੇ, ਅੰਗਰੇਜ਼ਾਂ ਤੋਂ ਵੀ ਜ਼ਿਆਦਾ ਨੇ, ਜਿਹੜੇ ਕਿ ਸਾਡੇ ਆਪਦੇ ਭਰਾਵਾਂ ਨੂੰ ਚੱਕ ਚੱਕ ਕੇ ਆ ਦਿੱਲੀ ਦੇ ਇੱਕ ਗੰਦੇ ਜਿਹੇ ਬੰਦੇ ਦੇ ਮਗਰ ਲੱਗ ਕੇ ਭਗਵੰਤ ਮਾਨ ਸਾਡੇ ਬੰਦਿਆਂ ਨੂੰ ਅੰਦਰ ਦੇਈ ਜਾਂਦਾ। ਡਰ ਲੱਗਦਾ ਨਾ ਹੁਣ ਇਹਨਾਂ ਨੂੰ ਕੰਬਦੇ ਆ ਕਿਵੇਂ। ਕਹਿੰਦਾ ਆਪਦੇ ਐਮਐਲਏ ਨੂੰ, ਕਹਿੰਦਾ ਮੇਰੀ ਘਰ ਵਾਲੀ ਨੂੰ ਬਣਾ ਲਿਓ ਮੁੱਖ ਮੰਤਰੀ, ਮੇਰੇ ਅਹੁਦੇ ਤੇ ਬਿਠਾ ਲਓ, ਤੇ ਕਹਿੰਦਾ ਮੇਰਾ ਵਾਅਦਾ ਤੁਹਾਡੇ ਨਾਲ ਵੀ ਆਉਣ ਵਾਲੇ ਟਾਈਮ 'ਚ ਮੈਂ ਤੁਹਾਨੂੰ ਜਿਤਾ ਦੂੰਗਾ। ਭਲਾ ਐਮਐਲਏ ਨੇ ਕੀ ਲੈਣਾ ਬਈ, ਜਦੋਂ ਜਨਤਾ ਖਿਲਾਫ ਹੈ? ਜਨਤਾ ਦਿੱਲੀ ਦੀ ਕਹਿ ਰਹੀ ਹੈ ਵੀ ਅਸੀਂ ਖਿਲਾਫ ਹਾਂ, ਉਹ ਦੋ ਚਾਰ ਜਿਹੜੇ ਸਿਰ ਮਾਰਨ ਵਾਲੇ ਹੁੰਦੇ ਐ ਤਾਂ ਹਰ ਇੱਕ ਦੇ ਵਾਂਗਰ ਹੀ ਹੁੰਦੇ ਨੇ। ਤਾਂ ਮੇਰੀ ਅਪੀਲ ਵੱਧ ਤੋਂ ਵੱਧ ਤੁਹਾਨੂੰ ਇਹੀ ਹੈ, ਹਰ ਭੈਣ ਭਰਾ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਹੜੀ ਚਾਲ ਹੈ ਤੇ ਕਿਵੇਂ ਉਹਨਾਂ ਨੇ ਇਸ ਚਾਲ ਨੂੰ ਗੁਰੂ ਦੇ ਸਿੰਘਾਂ ਨੇ ਇਹਨਾਂ ਦੇ ਉੱਤੇ ਜਿਹੜਾ ਕਿ ਪ੍ਰਕਾਸ਼ ਹੈ ਗੁਰੂ ਦਾ ਪਵਾ ਦਿੱਤਾ ਤੇ ਜ਼ਾਲਮਾਂ ਨੂੰ ਢਹਿ ਢੇਰੀ ਕਰ ਦਿੱਤਾ। ਕਿਉਂਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਜਿਹੜਾ ਪੰਜਾਬ ਦਾ ਇਹ ਵੀ ਬਦਲਿਆ ਜਾ ਰਿਹਾ ਪੰਜਾਬੀ ਹੋਏ, ਤੁਹਾਨੂੰ ਮੈਂ ਪਹਿਲਾਂ ਵੀ ਅਪਡੇਟ ਦੇ ਚੁੱਕਿਆ। ਜਿਹੜਾ ਭੈਣ ਭਰਾ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ, ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਦੱਬ ਕੇ ਵੀਡੀਓ ਸ਼ੇਅਰ ਕਰ ਦੇਣਾ। ਮਿਲਦੇ ਹਾਂ ਅਗਲੇ ਟੌਪਿਕ ਦੇ ਵਿੱਚ।